ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਉਰਫ kikker singh, ਤੇ ਅੱਜ ਬਹੁਤ ਦਿਨਾਂ ਬਾਅਦ ਮੈਂ ਬਲੌਗ ਬਣਾਉਣ ਲੱਗਿਆ ਤੇ ਇਸ ਬਲੌਗ ਦੇ ਵਿੱਚ ਮੈਂ ਤੁਹਾਨੂੰ ਕੁਝ ਨਵਾਂ ਜਿਹਾ ਦਿਖਾਵਾਂਗਾ। ਅੱਜ ਅਸੀਂ ਕਿਤੇ ਵਿਜ਼ਿਟ ਕਰਨ ਚੱਲੇ ਹਾਂ। ਅਸੀਂ ਸਪੈਸ਼ਲੀ ਇਨਵਾਈਟ ਕੀਤੇ ਗਏ ਹਾਂ ਮੇਰੇ ਫਰੈਂਡ ਵੱਲੋਂ। ਤਾਂ ਉਹਨਾਂ ਦਾ ਇੱਕ ਰੈਸਟੋਰੈਂਟ ਹੈ ਦਾ ਪੀਜ਼ਾ ਸਟੋਰ। ਦੇਖਦੇ ਹਾਂ ਉਹਨਾਂ ਦੇ ਪੀਜ਼ੇ ਕਿੰਨੇ ਕੁ ਸਵਾਦ ਨੇ ਔਰ ਤੁਹਾਨੂੰ ਵੀ ਦਿਖਾਉਂਦੇ ਆ। ਬਾਕੀ ਇਹ ਦੱਸੋ ਵੀ ਮੇਰੀ ਲੁੱਕ ਕਿੱਦਾਂ ਦੀ ਲੱਗ ਰਹੀ ਹੈ, ਕਿਵੇਂ ਲੱਗ ਰਿਹਾ ਮੈਂ ਤੁਹਾਨੂੰ ਇਸ ਲੁੱਕ ਦੇ ਵਿੱਚ, ਵਧੀਆ ਲੱਗ ਰਿਹਾ ਜਾਂ ਨਹੀਂ, ਤੇ ਤੁਸੀਂ ਮੈਨੂੰ ਜ਼ਰੂਰ ਦੱਸਣਾ ਸਾਰਿਆਂ ਨੇ। ਤੇ ਹੁਣ ਅਸੀਂ ਬੈਠਦੇ ਹਾਂ, ਆਜੋ ਰਾਜੇ। ਠੀਕ ਹੈ ਦੋਸਤੋ। ਹਾਂਜੀ ਦੋਸਤੋ, ਕਿਵੇਂ ਹੋ ਜੀ? ਦੇਖੋ ਜੀ, ਤੁਹਾਨੂੰ ਮੈਂ ਭਾਰੀ ਭਾਰੀ ਆਰਟਿਸਟਾਂ ਨਾਲ ਮਿਲਾਉਣਾ ਇੱਥੇ। ਠੀਕ ਹੈ ਜੀ, ਭਾਰੀ ਭਰਕਮ ਆਰਟਿਸਟ ਇੱਧਰ ਬੈਠੇ ਨੇ ਸਾਡੇ ਮਨਿੰਦਰ ਸਿੱਧੂ ਜੀ। ਹੈਲੋ।
ਹੈਲੋ, ਸਾਡੇ ਤੋਂ ਫੋਕਸ ਕਰ ਦੋ।
ਫੋਕਸ ਆਪਣੇ ਆਪ ਹੀ ਲਓ ਕਰ ਲਓ। ਤੇ ਉਧਰ ਬੈਠੀ ਹੈਗੀ ਨਿੱਕੀ ਚਿੜੀਆ। कैसे हो चिड़िया?
जुकाम हो।
जुकाम हो रहा है।
इसीलिए रुमाल रखा हुआ।
ਆਓ ਚਲੋ ਕੋਈ ਗੱਲ ਨਹੀਂ, ਨੋ ਪ੍ਰੋਬਲਮ। ਇੱਧਰ ਮਿਲਦੇ ਹਾਂ ਜੀ ਆਕਾਸ਼ ਜੀ ਨੂੰ। ਹੈਲੋ।
ਹੈਲੋ।
ਇੱਧਰ ਦੇਖਣ ਦੀ ਕੋਈ ਜ਼ਰੂਰਤ ਨਹੀਂ, ਦੇਖਣਾ ਸਾਹਮਣੇ, ਗੱਲ ਮੇਰੇ ਨਾਲ ਕਰਨੀ ਹੈ, ਠੀਕ ਹੈ? Because ਡਰ ਵੀ ਲੱਗਦਾ ਨਾ ਗੱਡੀ ਚੱਲਦੀ ਦਾ।
कैसे हो ਸਾਰੇ? ਠੀਕ ਹੋ? ਵਧੀਆ ਹੋ?
kikker singh vlog ਦੇ ਉੱਤੇ ਬਹੁਤ ਦਿਨਾਂ ਬਾਅਦ ਅੱਜ ਬਲੌਗ ਬਣ ਰਿਹਾ, ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਦੱਸ ਰਿਹਾ ਵੀ ਵਧੀਆ ਵਧੀਆ ਗੱਲਾਂ ਬਾਤਾਂ ਕਰੋ।
ਹੂੰ।
ਤੇ ਇੱਧਰ ਮਗਰ ਬਿਰਲ 'ਚ ਬੈਠੀ ਆ ਹਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਣੇ? ਕਮੈਂਟਾਂ 'ਚ ਜ਼ਰੂਰ ਦੱਸਿਓ।
ਲਓ, ਇਹਨੇ ਤਾਂ ਗੱਲ ਹੀ ਪੂਰੀ ਕਰਤੀ। ਲਓ ਹੁਣ ਅਹ, ਰਮਨ ਚਿੜੀ ਹੁਣ ਆਪਾਂ ਨੂੰ ਬਹੁਤ ਵਧੀਆ ਕੋਈ ਗੱਲ ਸੁਣਾ ਰਹੀ ਹੈ, ਵੈਸੇ ਗਾਣਾ ਸੁਣਾ ਰਹੀ ਹੈ ਇਹ।
ਕੋਈ ਗੱਲ ਨਹੀਂ ਆਈ ਨਾ ਮੈਨੂੰ।
ਤੇ ਚਲੋ ਆਪਾਂ ਸੁਣਦੇ ਹਾਂ।
ਸੁਣਾਓ ਜੀ।
ਲਓ ਜੀ।
ਮੈਨੂੰ ਤਾਂ ਆਉਂਦਾ ਹੀ ਨਹੀਂ, ਪਹਿਲੀ ਵਾਰ ਹੋਈ ਪਈ ਹੈ।
ਕੋਈ ਨੀ ਕੋਈ ਨੀ, ਸਾਰੇ ਇੱਥੇ ਬੇਸਰੀਲੇ ਹੀ ਆ।
ਸੁਰਤਾਲ ਦੀ ਦੇ ਹੱਲੇ ਪਏ ਆ।
ਹਰ ਸਸਤਾ ਰਹਿੰਦੇ।
ਤੇਰੇ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ
ਤੇ ਸਲੇਟੀ ਰੰਗ ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ
ਆਓ ਸਾਹਮਣੇ
ਕੇ ਨਾ ਲੰਘ ਮਾਹੀਆ, ਲੱਠੇ ਦੀ ਚਾਦਰ
ਨਾ ਲੰਘ ਮਾਹੀਆ, ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ।
ਉੱਤੇ ਸਲੇਟੀ ਰੰਗ ਮਾਹੀਆ।
ਮਾਹੀਆ, ਮਾਮੂ ਸਾਡੀ ਸ਼ਕਲ ਨਹੀਂ ਆ ਰਹੀ।
अच्छा,
ਹਾਂ, ਹੋ ਗਿਆ।
अभी हमारा हो गया, बस इतना है।
बस इतना सा गाना गाते हो, इतने में इतना ही मिलेगा?
ਐਸੇ ਹੀ। ਹਾਂ।
हम्म यस
बहुत आप तो बहुत हाई लेवल के पेड आर्टिस्ट हो फिर।
यस।
ਓ ਮਾਈ ਗॉड।
ਠੀਕ ਹੈ, ਇਹ ਦੁਆ ਦੋ। ਅ, ਮੇਰੀ ਮਾਂ ਨੇ ਰਿੰਨੀਆਂ ਸੇਵੀਆਂ, ਮੇਰੀ ਮਾਂ ਨੇ ਰਿੰਨੀਆਂ ਸੇਵੀਆਂ।
ਓ ਸੇਵੀਆਂ ਆਨੇ ਸੇਵੀਆਂ। ਮੈਂ ਇੱਥੇ ਬਰਗਰ ਖਾਦਾ ਹੋਇਆ।
ਅੱਛਾ, ਕਿੱਥੇ
ਬ- ਬਬਲੂ ਬਬਲੂ।
ਸੇਵੀਆਂ ਨਹੀਂ,
ਸੇਵੀਆਂ ਰਿੰਨ ਕੇ ਬਰਗਰ ਖਾ ਲਿਆ ਤੁਸੀਂ? ਵਾਹ ਬਈ, ਵੈਰੀ ਗੁੱਡ।
ਇਹਨਾਂ ਦੇ ਦੋ ਟਿੱਕੀਆਂ ਵਾਲਾ ਬਰਗਰ ਹੁੰਦਾ ਨਾ।
ਇਹ ਯਹਾਂ ਪੇ
ਹਾਂ, ਬਾ ਉਹ ਇੱਕ ਇੱਕ ਹੀ ਜਾ ਜਾਂਦਾ ਸਾਰਾ ਦਿਨ ਨਹੀਂ ਖਾਣ ਨੂੰ ਜੀ ਕਰਦਾ ਬਸ ਉਦੋਂ ਬਾਅਦ।
ਹਾਂ, ਉਹ ਇ- ਇੱਥੇ ਹੁੰਦਾ ਸੀ ਪਹਿਲਾਂ, ਬੰਦ ਹੋ ਗਿਆ ਉਹ।
ਓਹੋ,
ਆ ਸੀ ਬਬਲੂ।
ਇਹ ਫਿਰ ਇਹਨਾਂ ਨੇ ਬਦਲ ਲਈ ਨਾ ਦੁਕਾਨ ਹੁਣ।
ਅੱਛਾ, ਉਹ ਉੱਥੇ ਵਗ ਗਏ।
ਇਹ ਐਸਾ ਦੁਕਾਨ ਬਦਲ।
ਸੇਵੀਆਂ ਦਾ ਬਰਗਰ ਕਰਤਾ।
ਲਓ ਜੀ, ਹੁਣ ਇਹਨਾਂ ਨੇ ਸੇਵੀਆਂ ਕਾ ਬਰਗਰ ਕਰ ਦਿਆ ਹੈ ਤੇ ਅਸੀਂ ਹੁਣ ਪਹੁੰਚ ਗਏ ਆ ਇੱਧਰ ਮਨਿੰਦਰ ਦੇ ਪੀਜੀ ਦੇ ਵਿੱਚ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਦੇਖੀ ਕੁੜੀਏ ਕਰ ਲਾ ਮਾੜਾ ਮਾੜਾ ਤੋਰ ਵੀ ਲੈ, ਉੱਥੇ ਰੋਕ ਲਿਆ।
ਸੀ ਲੱਗੇ ਹੋਏ।
ਤੇ ਟੌਰਫ ਲਓ ਜੀ, ਟ੍ਰੈਫਿਕ ਬਹੁਤ ਜ਼ਿਆਦਾ ਆ, ਟ੍ਰੈਫਿਕ ਟ੍ਰੈਫਿਕ।
ਚਲੀ ਉਹ ਸੀਨ ਮੁੱਕ ਗਿਆ। ਟ੍ਰੈਫਿਕ ਟ੍ਰੈਫਿਕ ਬਹੁਤ।
ਹਾਂਜੀ, ਲਓ ਜੀ, ਅਸੀਂ ਪਹੁੰਚ ਗਏ ਹਾਂ ਹੁਣ ਦਾ ਪਿਜਾ ਸਪੌਟ ਦੇ ਉੱਤੇ। ਇਹ ਦੇਖੋ, ਬੜਾ ਘੈਂਟ ਇਹਨਾਂ ਦਾ ਵਿਊ ਹੈ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਾਂ, ਇੱਥੇ ਬਰਥਡੇ ਪਲਾਨ ਕੀਤਾ ਹੋਇਆ ਔਰ ਇਹ ਕਿਸੇ ਹੋਰ ਦਾ ਨਹੀਂ, ਚਿੜੀ ਦਾ। किसका बर्थडे है जी?
मेरा बर्थडे है। है कल को मना आज लेंगे हम।
आपका बर्थडे यहाँ तो क्या हुआ, आज मना लेंगे।
ਟੂ ਟੂ ਕਰ ਦਾਂਗੇ ਅੱਜ।
हाँ, Bye to you.
Happy birthday to to. ਔਰ ਅੱਜ ਪੀਜ਼ਾ ਸਪੌਟ ਦੇ ਉੱਤੇ ਚਿੜੀ ਆਪਦਾ ਬਰਥਡੇ ਮਨਾਉਣ ਲਈ ਆਈ ਹੈ।
ਤੁਹਾਨੂੰ ਕੇਕ ਵੀ ਦਿਖਾਵਾਂਗੇ।
ਔਰ ਇਹ ਇਹ ਸਾਰਾ ਅਰੇਂਜਮੈਂਟ ਕੀਤਾ ਹੈ ਲਵ ਨੇ, ਲਵ ਨੇ, ਜਸਕਰਨ ਨੇ ਔਰ ਬਾਈ ਦਾ ਕੀ ਨਾਮ ਕੀ ਹੈ?
ਆ ਬਾਈਆਂ ਨੇ।
ਬਾਈ ਸੰਦੀਪ ਜੀ।
ਸੰਦੀਪ।
ਆਏ ਨਹੀਂ ਆ ਬਾਈ ਸੰਦੀਪ ਇੱਧਰ ਜੀ।
ਆ ਅੱਛਾ ਅੱਛਾ, ਸੰਦੀਪ ਮੈਨੂੰ ਠੀਕ ਹੈ, ਠੀਕ ਹੈ।
ਆ ਬਾਈ
ਔਰ ਇਹ ਬਾਈ, ਹਾਂਜੀ, ਇਹ ਲਓ ਜੀ, ਹੁਣ ਸਾਡੇ ਕੋਲ ਪਹੁੰਚ ਚੁੱਕਿਆ ਖਾਣਾ ਦਾਣਾ ਔਰ ਇਹ ਸਭ ਤੋਂ ਬੈਸਟ ਚੀਜ਼ ਹੈ।
ਬੈਠੋ ਤੁਸੀਂ ਵੀ ਤਾਂ ਲੈ ਲਓ ਮੌਸਮ ਬਾਈ।
ਠੀਕ ਹੈ ਜੀ, ਆ ਜਾਓ, ਬੈਠੋ ਬੈਠੋ।
ਕੋਲਡ ਡਰਿੰਕ ਲਿਆਓ।
ਲਓ ਜੀ, ਵੈਰੀ ਗੁੱਡ, ਆਹ ਕੰਮ ਵਧੀਆ ਕੀਤਾ। ਕੋਲਡ ਡਰਿੰਕ ਔਰ ਫਰਾਈ,
ਤੰਦੂਰੀ ਸੌਸ।
ਤੰਦੂਰੀ ਵੀ, ਮਿਊਨੀਜ਼ ਵੀ ਔਰ ਵਾਈਟ ਸੌਸ ਵੀ।
ਮਸਾਲਾ ਪਾ
ਹਾਂ,
ਆ ਲੈਣਾ ਦੋ।
ਮੇਰੇ ਤੋਂ ਬਹੁਤ ਦੂਰ ਆ।
ਤੁਸੀਂ ਤਿੰਨੋਂ ਮੇਰੇ ਖਿਆਲ ਡਾਈਟਿੰਗ ਤੇ ਨਹੀਂ ਸੀਗੀਆਂ
ਨਹੀਂ ਮਾਮੂ, ਮੈਂ ਤਾਂ ਨਹੀਂ।
ਅੱਜ?
ਮੈਂ ਤਾਂ ਹੈ।
ਹਾਂ, ਡਾਈਟ ਤੇ ਹੈ ਨਾ, ਮੈਂ ਵੀ ਕਿਹਾ। ਹੋਰ ਲਵ ਕਿੱਦਾਂ? ਇਹ ਵੀ ਇਹਨਾਂ ਦਾ ਪੀਜ਼ਾ ਸਪੌਟ ਤੇ ਇਹ ਬਾਈ, ਬਾਈ ਦਾ ਕੀ ਨਾਮ ਸੀ?
ਹਾਂਜੀ ਹਾਂਜੀ ਹਾਂਜੀ।
ਹਰ ਸੰਦੀਪ।
ਬਾਈ ਸੰਦੀਪ।
ਇਹ ਬਾਈ ਸੰਦੀਪ ਔਰ ਇੱਧਰ ਬੈਠਾ ਲਵ ਸਾਡਾ। ਹੋਰ ਲਵ ਕਿੱਦਾਂ, ਕੰਮ ਕਾਰ ਕਿੱਦਾਂ ਚੱਲਦਾ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਪਹਿਲਾਂ ਤਾਂ ਵੀਰੇ
ਆ ਬਾਈ ਨਾਲ ਗੱਲ ਕਰੋ ਜੀ, ਇੱਥੇ ਬਾਈ ਹੁੰਦਾ।
ਨੇੜੇ ਆਓ ਫਿਰ ਬਾਈ ਜੀ, ਤੁਸੀਂ ਨੇੜੇ ਹੋ ਕੇ ਬੈਠੋ।
ਹਾਂਜੀ।
ਇਹ ਬਾਈ ਸੰਦੀਪ ਜੀ ਇੱਥੇ ਮੇਨ ਓਨਰ ਨੇ ਤੇ ਬਾਕੀ ਆਪਣਾ ਸਾਰੇ ਹੀ ਅਸਲ 'ਚ ਇਸ ਟਾਈਮ ਦਾ ਓਨਰ ਹੈ, ਕੱਲਾ ਬਾਈ ਨਹੀਂ।
ਹਾਂਜੀ,
ਹੋਰ ਸੁਣਾਓ ਬਾਈ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਤੇ ਪੀਜ਼ਾ ਸਪੌਟ ਦੇ ਉੱਤੇ ਸਭ ਤੋਂ ਬੈਸਟ ਚੀਜ਼ ਕੀ ਹੈ, ਦੱਸੋ?
ਪੀਜ਼ਾ ਹੀ ਹੈ ਬਾਈ ਜੀ।
ਪੀਜ਼ਾ, ਬਿਲਕੁਲ ਆਬਵੀਅਸਲੀ ਜੇ ਪੀਜ਼ਾ ਸਪੌਟ ਤੇ ਬੈਠੇ ਤਾਂ ਪੀਜ਼ਾ ਹੀ ਜ਼ਿਆਦਾ ਵਧੀਆ ਹੋਊਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਅੱਜ ਫਿਰ ਸਾਨੂੰ ਤੁਸੀਂ ਕਿਹੜਾ ਪੀਜ਼ਾ ਖਵਾ ਰਹੇ ਹੋ?
ਤੁਹਾਨੂੰ ਫਾਰਮ ਫਰੈਸ਼ ਪੀਜ਼ਾ ਖਵਾ ਰਹੇ ਹਾਂ।
Farm fresh, very good, very good.
ਹਾਂਜੀ।
ਤੇ ਦੂਜਾ ਆਪਣੀ ਲੋਕੇਸ਼ਨ ਕੀ ਹੈ? ਇਹ ਬਾਬਾ ਫਰੀਦ ਕਾਲਜ ਦੇ ਕੋਲੇ ਹੈ, ਇਹ ਤਾਂ ਮੈਨੂੰ ਪਤਾ ਹੈ, ਇਹ ਅਸੀਂ ਆਲਰੇਡੀ ਪਹਿਲਾਂ ਦੱਸ ਵੀ ਚੁੱਕੇ ਹਾਂ ਬਲੌਗ ਦੇ ਵਿੱਚ।
ਹਾਂਜੀ।
ਬਾਬਾ ਫਰੀਦ ਰੋਡ ਤੋਂ ਕਿੱਧਰਲੀ ਸਾਈਡ ਨੂੰ ਜਾਂਦਾ ਨੂੰ, ਕਿੱਥੇ ਲੋਕੇਸ਼ਨ ਹੈ?
ਜਦੋਂ ਆਪਾਂ ਬਠਿੰਡੇ ਵਾਲੀ ਸਾਈਡ ਤੋਂ ਆਵਾਂਗੇ ਜੀ, ਬਾਬਾ ਫਰੀਦ ਕਾਲਜ ਟੱਪ ਕੇ ਸੌ ਮੀਟਰ ਦੀ ਦੂਰੀ ਤੇ ਸੱਜੇ ਹੱਥ ਜੀ, ਮੰਨ ਲਓ ਕਾਲਜ ਦੀ ਓਪੋਜਿਟ ਸਾਈਡ ਹੈ ਜੀ ਆਪਣੀ।
ਹਾਂਜੀ, ਹਾਂ, ਤਾਂ ਬਾਈ ਜੀ ਕਹਿਣਾ ਚਾਹੁੰਦੇ ਆ ਵੀ ਜਦੋਂ ਬਾਬਾ ਫਰੀਦ ਕਾਲਜ ਵਾਲੀ ਸਾਈਡ ਤੋਂ, ਬਠਿੰਡੇ ਵਾਲੀ ਸਾਈਡ ਤੋਂ ਤੁਸੀਂ ਦਿਓਣ ਪਿੰਡ ਵਾਲੀ ਸਾਈਡ ਨੂੰ ਆਓਗੇ ਤਾਂ ਤੁਹਾਡੇ ਸੱਜੇ ਹੱਥ ਆਊਗਾ ਪੀਜ਼ਾ ਸਪੌਟ।
ਤੇ ਜਦੋਂ ਮੁਕਤਸਰ ਵਾਲੀ ਸਾਈਡ ਤੋਂ ਆਵਾਂਗੇ ਤਾਂ ਖੱਬੇ ਹੱਥ ਜੀ।
ਹਾਂ, ਜਦੋਂ ਮੁਕਤਸਰ ਵਾਲੀ ਸਾਈਡ ਤੇ ਆਓਗੇ ਤਾਂ ਫਿਰ ਬਾਬਾ ਫਰੀਦ ਕਾਲਜ ਤੋਂ ਪਹਿਲਾਂ ਆਊਗਾ।
ਹਾਂਜੀ।
ਠੀਕ ਹੈ ਜੀ। ਤਾਂ ਫਿਰ ਹੁਣ ਇੱਧਰ ਇਹਨਾਂ ਤੋਂ ਬੱਸ ਨਹੀਂ ਹੋ ਰਹੀ, ਨਾ ਤਾਂ ਮੀਤੀ ਤੋਂ ਬੱਸ ਹੋ ਰਹੀ ਹੈ, ਨਾ ਸਾਡੀ ਹਰਪ੍ਰੀਤ ਔਰ ਮਨਿੰਦਰ। ਐਡੀ ਕਾਹਦੀ ਕਾਹਲੀ ਹੈ, ਆਪਾਂ ਹਜੇ ਦਸ ਮਿੰਟ ਲਾਵਾਂਗੇ ਇੱਥੇ।
ਨਹੀਂ, ਅਸੀਂ ਵੈਸੇ ਹੀ ਖਾ ਰਹੇ ਸਾਂ, ਮੈਂ ਠੰਡੇ ਹੋ ਜਾਣਗੇ।
ਹੈਂ, ਠੰਡੇ ਹੋ ਜਾਣਗੇ, ਇਹ ਵੀ ਗੱਲ ਸਹੀ ਹੈ।
ਹੂੰ।
ਠੰਡੇ ਹੋਣ ਦੇ ਡਰ ਤੋਂ ਪੀਜ਼ਾ ਦਾ।
ਖਾਈ ਚੱਲ, ਖਾਈ ਚੱਲ, ਖਾਈ ਚੱਲ, ਖਾਈ ਚੱਲ, ਖਾਈ ਚੱਲ।
ਹਾਂ, ਖਾਈ ਚਲੋ।
ਆਪਣੇ ਹੱਥ ਵਿੱਚ ਕਰੋ।
ਲਓ ਜੀ,
Happy birthday dear Raman, happy birthday to you.
ਇੱਥੇ ਹੀ ਰਹੋ। ਪਹਿਲਾਂ ਬਰਥਡੇ ਕਰਨ ਨੂੰ ਫੋਨ ਆ ਜੀ।
ਬਰਥਡੇ ਦਾ ਕਰਦੀ ਪਈ ਹੈ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਲੈ ਕੇ ਆਏ।
ਇੱਧਰ ਬਾ- ਅੱਗੇ ਵੀ ਖਵਾ ਦੋ ਰਮਨ।
ਹਾਂ, ਸਾਰਿਆਂ ਨੂੰ ਖਵਾਓ।
ਹਾਂ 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 ਹਾਂ, ਚਲੋ।
ਅਸਲ ਵੇਲੇ ਸਾਰੇ।
ਹੈਲੋ।
ਐਵੇਂ ਚੱਕਰ, ਐਵੇਂ ਕਰਕੇ।
ਹਾਂ ਹਾਂ ਮੇਰੇ ਵੱਲ ਮੂੰਹ ਕਰਕੇ ਫਿਰ ਆਪਾਂ ਫੋਟੋ ਖਿੱਚ ਲੈਣਾ ਇੱਕ।
ਆਈ ਸ਼ਾਬਾਸ਼।
ਹਾਂ।
ਮੈਂ ਕਰ ਇਹ
ਹੱਥ ਨੈਪਕਿਨ ਦੀ।
ਦਾ ਪੀਜ਼ਾ ਸਪੌਟ ਨੇ ਸਾਡੀ ਬਹੁਤ ਹੀ ਪਿਆਰੀ ਆਰਟਿਸਟ ਰਮਨ ਚਿੜੀ ਦਾ ਬਰਥਡੇ ਸੈਲੀਬ੍ਰੇਟ ਕੀਤਾ ਔਰ ਬਹੁਤ ਹੀ ਪਿਆਰਾ ਜਿਹਾ ਸੋਹਣਾ ਜਿਹਾ ਕੇਕ।
ਬਹੁਤ ਵਧੀਆ ਲੱਗਿਆ ਮੈਨੂੰ।
ਇਹਦੇ ਵਿੱਚ ਤੁਸੀਂ ਇੱਕ ਚੀਜ਼ ਦੱਸੋ, ਇਹ ਚੋਂ ਮਾਮਾ ਕਿਹੜਾ ਤੇ ਮਿੱਟੀ
ਹਾਂ, ਇਹਦੇ ਵਿੱਚ ਆ ਦੇਖੋ, ਇਹਦੇ ਵਿੱਚ ਨਾ ਦੋ ਬੰਦੇ ਨੇ।
ਸ਼ਕਲ ਇੱਕ ਬੁੜੀਆ।
ਮੈਂ ਦਾਦਾ
ਹੂੰ ਹਾਂ, because ਇਹ ਆ ਜ਼ਿਆਦਾ ਫੁੱਲਿਆ ਹੋਇਆ, ਮੈਂ ਆ।
ਆ, ਮੈਂ ਆ ਮਾਮੂ ਆ।
ਇਹ ਮਿੱਟੀ ਹੈ। ਇਹ ਇਹ ਤਿੰਨ ਫਲਾਵਰ ਆਏ ਅਸੀਂ ਆ।
ਲਓ ਜੀ,
ਆ ਪਿੰਕ ਵਾਲਾ ਮੈਂ ਆ, ਇਹ ਯੈਲੋ ਵਾਲਾ ਇਹ ਆ ਤੇ ਆ ਔਰੰਜ ਵਾਲਾ।
ਠੀਕ ਹੈ। ਤੇ ਬਾਕੀ ਜਿਹੜਾ ਕੇਕ ਹੈ ਉਹ ਲਾਵਾ ਵਰਗੇ ਨੇ ਹਨਾ ਸਾਰੇ,
ਹਾਂ,
ਜਿਹੜਾ ਸਾਰਾ ਗਰਾਊਂਡ ਹੈ। ਹਾਂਜੀ ਰਮਨ,
ਬ੍ਰੈਡ ਜਾਂ ਲਾਵਾ, ਕਰੀਮ ਆ ਬਾਈ।
ਠੀਕ ਹੈ। ਚਲੋ ਹੁਣ ਮੈਨੂੰ ਐਂ ਦੱਸ ਕਿੱਦਾਂ ਲੱਗਾ ਦਾ ਪੀਜ਼ਾ ਸਪੌਟ ਤੇ ਆ ਕੇ?
ਬਹੁਤ ਵਧੀਆ ਲੱਗਿਆ। ਇਹਨਾਂ ਨੇ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ ਸੀ, ਪੀਜ਼ਾ ਖਾਦਾ, ਫਰਾਈਜ਼ ਖਾਧੀਆਂ, ਕਾਫੀ ਪੀਤੀ, ਕੋਲਡ ਕਾਫੀ ਸੀ ਨਾ, ਕੋਲਡ ਕਾਫੀ ਪੀਤੀ, ਕੋਲਡ ਡਰਿੰਕ ਪੀਤੀ ਤੇ ਬਹੁਤ ਸਾਰਾ ਇੰਜੋਏ ਕੀਤਾ।
ਬਰਥਡੇ। ਹਾਂ, ਓਕੇ
ਸਭ ਤੋਂ ਪਹਿਲਾਂ ਪਾਣੀ ਪੀਤਾ।
ਓਕੇ, ਤੇ thanks ਕਹਿਣਾ ਚਾਹੋਗੇ?
ਤੇ ਲੋਕੇਸ਼ਨ ਲੋਕਾਂ ਨੂੰ
ਸਾਰਿਆਂ ਦਾ ਬਹੁਤ ਬਹੁਤ thank you ਮੇਰਾ ਬਰਥਡੇ ਐਡਵਾਂਸ ਮਨਾਉਣ ਲਈ।
ਤੇ ਬਈ ਤੁਸੀਂ ਲੋਕੇਸ਼ਨ ਦੱਸ ਦਿਓ ਨਾ ਇੱਥੇ ਦੀ।
ਹਾਂ।
ਹਾਂ, ਇੱਕ ਵਾਰੀ ਦੁਬਾਰਾ ਤੋਂ ਨਾ।
ਤੂੰ ਤੂੰ ਬੋਲ ਬਈ, ਤੇਰਾ ਬੋਲ।
ਆਪਣਾ ਬਾਈ ਜੀ ਬਾਬਾ ਫਰੀਦ ਕਾਲਜ ਕੋਲੇ ਨੀਅਰ ਦਿਓਣ ਪਿੰਡ ਹੈ ਜੀ, ਇੱਥੇ ਬਠਿੰਡੇ 'ਚ ਪੈਂਦਾ। ਜਦੋਂ ਆਪਾਂ ਬਠਿੰਡੇ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਬਾਬਾ ਫਰੀਦ ਕਾਲਜ ਟੱਪਣ ਸਾਰ ਸੌ ਮੀਟਰ ਅੱਗੇ ਜਾ ਕੇ ਉਹਦੇ ਓਪੋਜਿਟ ਸਾਈਡ ਆਉਂਦਾ, ਤੇ ਜੇ ਆਪਾਂ ਇੱਧਰ ਮੁਕਤਸਰ ਵਾਲੀ ਸਾਈਡ ਤੋਂ ਆਵਾਂਗੇ ਤਾਂ ਬਾਬਾ ਫਰੀਦ ਤੋਂ ਪਹਿਲਾਂ ਸੌ ਮੀਟਰ ਤੇ ਖੱਬੇ ਹੱਥ ਮੰਨ ਲਓ ਦਾ ਪੀਜ਼ਾ।
ਦਾ ਪੀਜ਼ਾ ਸਪੌਟ
ਆਸੇ ਪਾਸੇ ਦੇ ਜੇ ਕੋਈ ਨੇੜੇ ਤੇੜੇ ਕੋਈ ਹੋਵੇ ਸਪੇਸ, ਉੱਥੇ ਤੁਸੀਂ ਆਰਡਰ ਡਿਲੀਵਰ ਵੀ ਕਰ ਦਿੰਦੇ ਆ?
ਹਾਂਜੀ ਹਾਂਜੀ, ਪੰਜ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਬਾਈ ਜੀ ਆਪਣੀ ਫ੍ਰੀ ਡਿਲੀਵਰੀ ਹੈ।
ਠੀਕ ਹੈ। ਤੇ ਧਿਆਨ ਹਾਂ, ਬਾਬਾ ਫਰੀਦ ਦੇ ਨੇੜੇ ਨੇੜੇ ਵਾਲੇ ਤੁਸੀਂ ਸੰਪਰਕ ਕਰੋ ਜਲਦੀ ਤੋਂ ਜਲਦੀ।
free delivery, very good. ਚਲੋ,
ਬਹੁਤ ਸਵਾਦ ਪੀਜ਼ਾ ਤੇ ਆਪਾਂ ਖਾਧਾ ਸੀਗਾ ਫਾਰਮ ਹਾਊਸ ਪੀਜ਼ਾ ਨਾ, ਫਾਰਮ ਹਾਊਸ ਪੀਜ਼ਾ ਬਹੁਤ
ਹਾਂਜੀ।
ਬਹੁਤ ਘੈਂਟ
ਸਵਾਦ ਸੀਗਾ।
ਬਹੁਤ ਜ਼ਿਆਦਾ ਟੇਸਟ।
ਪੀਜ਼ਾ ਖਾਦਾ ਸੀ, ਉਹਦੇ ਵਿੱਚੋਂ ਉਹਦੇ ਵਿੱਚੋਂ ਇੱਕ ਛੋਟੀ ਜਿਹੀ ਬਾਈਟ ਪਈ ਵੀ ਹੈ ਔਰ ਬਹੁਤ ਘੈਂਟ ਵਾਲਾ ਪੀਜ਼ਾ ਹੈ।
ਖਾ ਸਕਦੇ
ਬਾਕੀ ਸਾਰਾ ਅਸੀਂ ਨਿਬੇੜਤਾ।
ਬਾਕੀ ਸਾਰਾ ਮੈਂ ਨਹੀਂ ਖਾਦਾ because ਮੈਂ ਡਾਈਟ ਤੇ ਸੀ, ਮਨਿੰਦਰ ਖਾ ਗਈ ਸਾਰਾ।
ਦੋ ਪੀਸ
ਉਹ ਹਾਂ, ਮੈਂ ਖਾਧਾ।
ਹਾਂ
ਅਸੀਂ ਥੋੜਾ ਜਿਹਾ ਹੀ ਖਾਧਾ, ਬਾਕੀ ਮਾਮੇ ਨੇ ਖਾਧਾ ਸਾਰਾ।
ਤੇ ਬਾਕੀ ਸਕਰੀਨ ਨੀਚੇ ਨੰਬਰ ਦਿੱਤਾ ਹੋਇਆ ਹੈ, ਤੁਸੀਂ ਕਾਲ ਕਰ ਸਕਦੇ ਹੋ। ਇਹਨਾਂ ਦਾ ਨੇਮ ਹੈਗਾ, ਤੁਸੀਂ ਦੇਖ ਸਕਦੇ ਹੋ।
ਹਾਂ, ਤੇ ਇਹਨਾਂ ਦਾ ਮੇਨ ਲੋਗੋ ਹੈ ਜੀ ਦਾ ਪੀਜ਼ਾ ਸਪੌਟ, ਔਰ ਇਸ ਤੋਂ ਇਲਾਵਾ ਇੱਕ ਹੋਰ ਬਹੁਤ ਪਿਆਰਾ ਲੋਗੋ ਬਣਿਆ ਹੋਇਆ ਦਾ ਪੀਜ਼ਾ ਸਪੌਟ।
ਪੀਜ਼ਾ
ਇੱਥੇ ਬੈਠਣ ਦੇ ਲਈ ਬਹੁਤ ਪਿਆਰੀ ਜਗ੍ਹਾ, ਫੁੱਲੀ ਏਸੀ।
ਲਓ ਮੰਮੀ, ਥੋੜਾ ਫੇਸ ਦਿਖਾ ਕੇ ਤੁਸੀਂ ਕੁਝ ਬੋਲਿਓ।
ਔਰ ਹਾਂ, ਲਓ ਜੀ।
ਓਕੇ, ਇੱਧਰ ਆ ਜਾਓ ਵੀਰੇ ਨਾਲ। ਹਾਂਜੀ, ਵਿੱਚ ਪੰਜਾਬ ਵੀ ਆ ਰਿਹਾ ਆਪਣਾ ਪੰਜਾਬ।
ਹਾਂ, ਪੰਜਾਬ ਆਉਣਾ ਵੀ ਜ਼ਰੂਰੀ ਹੈ।
ਪੰਜਾਬੀ ਪੰਜਾਬੀਅਤ।
ਯੈਸ।
ਤੇ ਤੁਸੀਂ ਦੇਖ ਰਹੇ ਹੋ kikker singh vlog ਔਰ ਮੈਂ ਆਪ ਕਿੱਕਰ ਸਿੰਘ ਔਰ ਨਾਲ ਉਹ ਵਿਰਾਟ ਮਹਿਲ।
ਗੱਲ ਨਾ ਕੋਈ।
ਤੇ ਅੱਜ ਲਵ ਨੇ ਸਪੈਸ਼ਲੀ ਅਰੇਂਜਮੈਂਟ ਕੀਤਾ ਸੀ ਔਰ ਬਾਈ ਸੰਦੀਪ ਨੇ, ਜਸਕਰਨ ਨੇ ਔਰ ਬਾਈ ਜੀ ਦਾ ਮੈਂ ਨਾਮ ਨਹੀਂ ਜਾਣਦਾ, ਜਸ਼ਨ, ਇਹਨਾਂ ਨੇ ਬਹੁਤ ਪਿਆਰਾ ਅਰੇਂਜਮੈਂਟ ਕੀਤਾ ਇੱਥੇ ਦਾ ਪਿਜ਼ਾ ਸਪੌਟ ਦੇ ਉੱਤੇ ਅਸੀਂ ਆਏ। ਔਰ ਅੱਜ ਦਾ ਬਲੌਗ ਸੀ ਇਸੇ ਕਰਕੇ ਸਪੈਸ਼ਲ ਸੀ ਕਿਉਂਕਿ ਇਹ ਅਸੀਂ ਇੱਥੇ ਵਿਜ਼ਿਟ ਕਰਨਾ ਸੀ ਔਰ ਇੱਥੇ ਕੋਈ ਅਸੀਂ ਪ੍ਰਮੋਸ਼ਨ ਦੇ ਲਈ ਨਹੀਂ ਆਏ, ਇਹ ਸਾਡਾ ਆਪਣਾ ਹੀ ਰੈਸਟੋਰੈਂਟ ਹੈ, ਆਪਣਾ ਹੀ ਇਹ ਪੀਜ਼ਾ ਸਟੋਰ ਹੈ। ਤੁਸੀਂ ਵੀ ਜਦੋਂ ਇੱਥੇ ਆਓ, ਆ ਕੇ ਖਾਓ ਤਾਂ ਮੇਰਾ ਨਾਮ ਲੈ ਕੇ ਖਾ ਲਿਓ, ਠੀਕ ਹੈ? ਉਹਦਾ ਡਿਸਕਾਊਂਟ ਤਾਂ ਮਿਲਣਾ ਹੀ, ਠੰਡਾ ਪਾਣੀ ਮੁਫਤ ਜ਼ਰੂਰ ਮਿਲੂਗਾ, ਇਹ ਇੰਨੀ ਕੁ ਬਣੀ ਪਈ ਹੈ ਨਾ।
ਤੁਹਾਨੂੰ ਡਿਸਕਾਊਂਟ ਮਿਲੂਗਾ,
ਤੇ ਬਾਕੀ
ਮੀਤੀ ਦੇ ਕਹਿਣ ਤੇ ਜ਼ਰੂਰ ਡਿਸਕਾਊਂਟ ਮਿਲੂਗਾ।
ਹਾਂ,
ਹਾਂ,
ਹਾਂ, ਇਹਦੇ ਕਹਿਣ ਤੇ ਡਿਸਕਾਊਂਟ ਮਿਲ ਸਕਦਾ, ਠੀਕ ਹੈ ਜੀ।
ਤੇਰੇ ਦਾ ਬਰਥਡੇ ਗਿਫਟ ਹੈ ਇਹ।
ਸੋ ਬਰਥਡੇ ਗਿਫਟ ਇਹਦੇ ਲਈ ਬਹੁਤ ਪਿਆਰਾ। ਸੋ thank you ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਹੈਪੀ ਬਰਥਡੇ ਵੀਰ ਜੀ,
ਹਾਂਜੀ ਵੈਲ।
thank you.
ਬਹੁਤ ਬਹੁਤ ਧੰਨਵਾਦ ਲਵ ਇੰਨਾ ਸੋਹਣਾ ਅਰੇਂਜਮੈਂਟ ਕਰਨ ਲਈ ਔਰ ਫਾਰਮ ਪੀਜ਼ਾ।
ਠੀਕ ਹੈ ਜੀ।
ਤੇ ਬਾਕੀ ਬਾਕੀ ਹੋਰ ਅੱਗੇ ਅੱਗੇ ਮਿਲਦੇ ਹਾਂ ਨਾ।
ਉੱਤੋਂ ਕਪੜਾ ਉਤਾਰ ਲਈ ਚੰਗਾ ਕੋਈ ਉਹਨਾਂ ਦੀ।
ਓ ਮਿੱਤੀ ਨੇ ਆਪਦੀ ਧੌਣ ਵੱਢ ਕੇ ਖਾ ਲਈ।
ਹਾਂ, ਮਾਮੇ ਦੀ ਤਾਂ ਹੁਣ ਖਾ ਲਈ।
ਨਹੀਂ ਨਹੀਂ, ਆਪਦੀ ਆਪਦੀ
ਉਹ ਨਹੀਂ, ਮੇਰੀ ਨਹੀਂ ਖਾਧੀ, ਮੇਰੀ ਨਹੀਂ ਖਾਧੀ, ਮਾਮਿਆਂ ਮਾਮਾ ਤੋਂ ਨਾ।
ਨਹੀਂ, ਤੁਸੀਂ ਮੈਂ ਉੱਥੇ ਆਈ ਰੱਖਦਾ ਜਾਂ ਇਹਨੂੰ ਪਲੇਟ 'ਚ ਪਾ ਕੇ?
ਨਾ।
ਨਹੀਂ, ਥੋੜਾ ਥੋੜਾ ਤਾਂ ਲੈ ਲਓ। ਨਹੀਂ ਨਹੀਂ ਨਹੀਂ, ਤਾਂ ਕੋਈ ਤਾਂ ਫੁੱਲ ਲੈ ਜਾਵਾਂ ਓਕੇ।
ਅਸੀਂ ਨਹੀਂ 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 ਅਸੀਂ ਨਹੀਂ ਨਹੀਂ ਨਹੀਂ। ਮਾਮੂ ਖਾ ਸਕਦੇ ਨੇ। ਮਾਮੂ, ਤੁਸੀਂ ਡਾਈਟ ਨਹੀਂ ਸੀ?
ਮੈਂ ਡਾਈਟ ਤੇ ਹਾਂ, ਬਟ ਮੈਂ ਅੱਜ ਡਾਈਟ ਨਹੀਂ ਕਰ ਸਕਦਾ।
ਹਾਂ, ਨਹੀਂ ਮਾਮੂ, ਤੁਸੀਂ ਕਰਦੇ ਹੀ ਨਹੀਂ।
ਖਾ ਲਈ ਮੈਂ ਯਾਰ।
ਹੂੰ
ਮੈਂ ਖਾ ਜਾ,
ਆ ਵੇਖ।
ਉਹਨੇ ਬਾਹਰ ਪਈ ਪਈ ਫਿਰ ਉਹ ਹੋ ਜਾਂਦੀ ਹੈ ਨਾ।
ਓਹੋ, ਮਿੱਟੀ ਖਾ ਗਿਆ।
ਹਾਂ,
ਹੁਣ ਮੈਂ ਵੀ ਮੋਟਾ ਹੋਣਾ ਨਾ ਫਿਰ।
ਅੱਛਾ, ਮਿੱਟੀ ਵਾਂਗੂ।
ਹਾਂ,
ਰਮਨ, ਮੈਂ ਤੇ ਹਰਪ੍ਰੀਤ ਖਾ ਗਈਆਂ। ਹੂੰ।
ਹੂੰ, ਇਹਦਾ ਸਿਰ ਹੀ ਡਾਤਾ ਵਿਚਾਰੀ ਦਾ।
ਮਿੱਤੀ ਜੀ ਨੇ ਆਪਦਾ ਖੁਦ ਸਿਰ ਡਾਤਾ, ਕਤਲ ਕਰ ਲਿਆ ਜੀ ਨੇ ਆਪਦਾ ਹੀ ਬਰਥਡੇ ਵਾਲੇ ਦਿਨ।
ਮੇਰਾ ਚਲੋ
ਚਲੋ ਜੀ, ਓਕੇ, ਮਿਲੋ ਸਾਰੇ ਸਾਨੂੰ ਦਾ ਪੀਜ਼ਾ।
ਦਾ ਪੀਜ਼ਾ ਸਪੌਟ ਦੇ ਉੱਤੇ ਤੁਸੀਂ ਜ਼ਰੂਰ ਪਹੁੰਚਣਾ ਔਰ ਸਾਰੇ ਇਹਨਾਂ ਨੂੰ ਜਿੰਨੇ ਜਣੇ ਦੇਖ ਰਹੇ ਨੇ ਮੇਰਾ kikker singh vlog, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਬਹੁਤ ਟਾਈਮ ਬਾਅਦ ਨਵਾਂ ਬਲੌਗ ਲੈ ਕੇ ਆਏ ਸੀਗੇ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਜਿਹੜੇ ਦਿਓਣ ਦੇ ਨੇੜੇ ਵਾਲੇ ਪਰਸਨ, ਠੀਕ ਹੈ ਜੀ।
ਸੱਚੋ, ਇੱਧਰ ਵੀ ਆਓ ਮਾਮੂ।
ਓ
ਯੈਸ,
ਇਹ ਤੇ
ਇੱਕ ਇੱਕ ਕਰਕੇ
ये हमारा हमारा सम्मान हो रहा है।
कैसा लगा मेरा मजाक, कैसा लगा हमारा मजाक?
मजाक नहीं है, सम्मान है।
ਇਹ ਉੱਥੇ ਹੀ ਆ ਜਾਓ, ਇੱਧਰ ਹੀ ਆਓ ਹਨਾ।
ਹੈਪੀ ਬਰਥਡੇ
ਮੈਂ ਬਲੌਗ ਚ
ਪਹਿਲਾਂ ਉਧਰ ਪੁੱਠਾ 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 ਉਧਰ ਚਲੋ ਪਹਿਲਾਂ ਸਾਰੇ ਜਣੇ।
ਨਹੀਂ, ਹੈਪੀ ਬਰਥਡੇ ਨਹੀਂ,
ਪਹਿਲਾਂ ਮਾਮੂ, ਪਹਿਲਾਂ ਮਾਮੂ ਸਭ ਤੋਂ ਵੱਡੇ ਆ।
ਪਹਿਲਾਂ ਤੂੰ ਅੱਜ ਸਪੈਸ਼ਲ ਸਪੈਸ਼ਲ ਗੈਸਟ
ਨਹੀਂ ਨਹੀਂ ਮਾਮੂ,
ਨਹੀਂ, ਮੇਰੀ ਗੱਲ ਸੁਣੋ, ਹੈਪੀ ਬਰਥਡੇ ਤੇ ਨਹੀਂ, ਫਿਰ ਇੱਥੇ ਆਓ।
ਬਰਥਡੇ ਕਰ ਵੀ। ਅੱਛਾ ਨਹੀਂ, ਫਿਰ ਇੱਥੇ ਆਓ, ਇੱਥੇ ਆਓ, ਇੱਥੇ ਆਓ।
ਹਾਂ, ਇਹਨਾਂ ਨੂੰ ਇਹਨੂੰ ਸਾਈਡ ਤੇ ਕਰ ਦੋ, ਇਹਨੂੰ ਸਾਈਡ ਤੇ ਕਰੋ।
ਇੱਕ ਸੈਕਿੰਡ। ਇਹ ਦੇਖੋ, ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਸਾਨੂੰ, ਐ ਨਹੀਂ ਕਹਿ ਸਕਦੇ ਇਹ ਬਗਾਨਾ ਰਿਜ਼ੋਰਟ ਹੈ ਜਾਂ ਬ- ਬਗਾਨਾ ਸਟੋਰ ਹੈ।
ਫੋਨ ਚੱਕ ਲੋ, ਇਤਨੇ ਮਹਿੰਗੇ ਮਹਿੰਗੇ ਫੋਨ ਆਪਨੇ ਐਸੇ ਫੇਂਕ ਰਹੇ ਸੀ।
ਹਮ
ਅਸੀਂ ਆਪ ਸਾਰਾ ਕੰਮ ਕਰ ਰਹੇ, ਸਾਡਾ ਆਪਣਾ ਹੈ।
ਹਾਂ, ਯੈਸ, ਕਰੋ ਹਰਪ੍ਰੀਤ ਨਾਲ ਲੱਗ ਕੇ ਕੰਮ ਕਰੋ ਕੰਮ।
ਨਹੀਂ, ਅਸੀਂ ਆਪ ਕਰ ਰਹੇ ਹਾਂ ਬਸ, thank you.
ਹਾਂ,
ਉਹ ਰੋਕ ਲਿਆ ਕਿਉਂ?
ਅੱਜ ਬਰਥਡੇ ਕਰ ਸਪੈਸ਼ਲ ਸਪੈਸ਼ਲ ਗਰਲ ਬਰਥਡੇ ਕਰ।
ਪਤਾ ਨਹੀਂ ਕਾਹਤੋਂ ਰੋਕਿਆ, ਰੀਜ਼ਨ ਮੈਨੂੰ ਪਤਾ ਨਹੀਂ ਲੱਗਿਆ ਕਾਹਤੋਂ ਰੋਕਿਆ ਤੁਸੀਂ ਅੱਜ।
ਯੈਸ,
ਜਸਕਰਨ ਕਿੱਧਰ ਗਿਆ? ਜਸਕਰਨ,
ਆਪਾਂ ਇਸੇ ਮਹੀਨੇ ਕਿੰਨੇ ਜਨਮ ਦਿਨ ਮਨਾ ਲਏ ਹਨਾ?
ਜਸਕਰਨ ਤੇ ਹੋਰ
ਹੋਰ
ਹਾਂ, ਇੱਕ ਇੱਕ ਜਨਮ ਦਿਨ ਤੋਂ ਦੋ ਤਿੰਨ ਤਿੰਨ ਵਾਰੀ ਲੜੀ ਲੱਗ ਗਈ।
ਹਾਂ।
ਹਮਾਰਾ ਮੂੰਹ।
ਆ ਜਾਓ ਵੀ ਇੱਕ ਇੱਕ ਕਰਕੇ।
ਛੱਡ ਦਿਓ। ਆਓ ਵੀ ਸਾਰੇ, ਤੁਸੀਂ ਆਓ ਪਹਿਲਾਂ,
ਹੂੰ
ਤੁਸੀਂ ਵੀ ਆ ਜਾਂਦੇ ਬਈ।
ਮੈਂ ਬਾਅਦ ਚ ਆਉਣਾ। ਇੱਧਰ ਆ ਜਾਓ।
ਮੰਮਾ, ਤੁਸੀਂ ਨਾਲ ਖੜ ਜਾਓ, ਅੱਛਾ ਲੱਗੇਗਾ।
ਹੈ
ਖੜ ਜਾਓ ਨਾਲ ਆਪ। ਹੂੰ ਖੜ ਜਾਓ, ਖੜ ਜਾਓ।
ਥੋੜਾ ਹੀ ਥੋੜਾ
ਮਾਮੂ, ਚੇਅਰ ਪਿੱਛੇ ਕਰ ਦੋ ਨਾ।
ਚੇਅਰ ਪਿੱਛੇ ਕਰ ਲਓ ਮੰਮਾ।
ਦਾ ਪੀਜ਼ਾ ਸਪੌਟ।
ਲਓ ਜੀ, ਆਪਣੀ ਮਿੱਤੀ ਦਾ ਹੋ ਰਿਹਾ ਸਨਮਾਨ।
ਵੇਟ ਕਰਿਓ। ਰੈਡੀ?
ਰੈਡੀ।
ਸਮਾਈਲ। ਮਿੱਟੀ ਇੱਥੇ ਦੇ, ਇੱਥੇ ਮਿੱਟੀ ਇੱਥੇ ਦੇ,
ਦੂਰੋਂ ਵਿੱਚ
ਜਲਦੀ ਕਰ, ਮੈਂ ਢਿੱਡ ਖਿੱਚ ਕੇ ਖੜਾ ਹਾਂ।
ਇੱਥੇ ਦੇ।
ਤੁਸੀਂ।
ਦੋ ਮਿੰਟ, ਦੋ ਮਿੰਟ, ਥੋੜੇ ਦੋਵਾਂ ਦੀ ਫੋਟੋ, ਥੋੜੇ ਦੋਵਾਂ ਦੀ ਫੋਟੋ
ਬਲੌਗ ਔਨ।
ਹਾਂਜੀ ਮਾਮੂ।
ਬਈ, ਥੋੜੇ ਦੋਵਾਂ ਦੀ ਫੋਟੋ ਇੱਕ, ਬਸ ਬਾਕੀ ਹੋ ਗਈ ਸਾਰਾ।
Thank you ਵੀਰੇ, ਬਹੁਤ ਬਹੁਤ ਧੰਨਵਾਦ ਤੁਸੀਂ ਆਏ, ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਐਂ ਲੱਗਦਾ ਨਾ ਜਿਵੇਂ ਖੂਨਦਾਨ ਕਰਕੇ ਆਈ ਹੁੰਦੀ। ਤਾਂ ਮੈਂ ਆਪਣੇ ਆਪ ਹੀ ਆ ਗਿਆ। ਆਇਆ ਭਰਾ ਨਾਲ ਆਇਆ, ਇੱਕ ਅੱਧੀ ਸਾਡਾ।
सिर्फ ये अच्छा है आपको वार्म welcome.
<laughs> ਮੈਂ ਆਪਣੇ ਆਪ ਹੀ ਆ ਗਿਆ ਮਗਰ।
Ready?
देखो, आपका कैमरा कहाँ जा रहा है?
ਬਹੁਤ ਸੋਹਣੀ ਜੀ ਫੋਟੋ।
Thank you ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡਾ ਤੁਹਾਡਾ ਜ਼ਿਆਦਾ ਨਹੀਂ ਨਹੀਂ ਨਹੀਂ, ਆਪਾਂ ਭਰਾ ਆ।
ਮੇਰਾ ਕੈਮਰਾ ਇੱਧਰ, ਮੈਂ ਪੜ੍ਹ ਰਹੀ ਸੀ ਵਾਰਮ welcome ਬਾਈ ਦਾ। ਮੈਂ ਜਾਊਂ?
ਬਹੁਤ ਬਹੁਤ Thank you.
ਜਾਓ ਜਾਓ ਜਾਓ।
ਮੈਂ ਵੀ ਆਦਾ ਸਨਮਾਨ ਲੈ ਲਾ ਮੇਰਾ ਹੈ ਹੈ ਮੇਰੇ ਵਾਸਤੇ।
ਆ ਜਾਓ, ਲਓ ਜੀ, ਲਓ ਲਓ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਰੈਡੀ?
ਹੈਲੋ,
ਇੱਥੇ ਇੱਥੇ ਥੋੜੇ ਜਿਹੇ ਬਈ, ਵਾਹ, ਇੱਥੇ ਸਹੀ ਹੈ, ਸਹੀ ਹੈ।
ਓਕੇ ਓਕੇ, ਮੈਂ ਕਰ। ਮਾਮੂ, ਕੁਝ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗਾ ਕਿ ਮੈਨੂੰ ਸਨਮਾਨ ਮਿਲਿਆ ਔਰ ਮੈਨੂੰ ਬਹੁਤ ਪਿਆਰੀ ਸ਼ੀਲਡ ਮਿਲੀ ਹੈ ਔਰ ਇਹ ਹੈਗਾ ਦਾ ਅਹ, ਨਹੀਂ, ਵਾਰਮ
ਠੀਕ ਹੈ। ਮਾਮੂ, ਮਾੜਾ ਜਿਹਾ ਪਿੱਛੇ ਹੋ ਜਾਓ।
ਜਾ ਹਰਪ੍ਰੀਤ।
Welcome, warm welcome. ਜਾ ਬਈ।
ਚਲੋ।
ਇਹ ਸਾਡੀ ਛੋਟੀ ਭੈਣ ਹੈ ਜੀ।
ਹਾਂਜੀ।
ਹਾਂ, ਇਹ ਸਾਰੇ ਸਾਰੇ ਨਾਟਕਾਂ 'ਚ ਸਾਡੀ ਭੈਣ ਹੀ ਹੁੰਦੀ ਹੈ, ਕਦੇ ਕੁੱਟ ਖਾਂਦੀ ਹੁੰਦੀ, ਕਦੇ ਕੋ।
ਠੀਕ ਹੈ, ਰੈਡੀ, ਐਕਸ਼ਨ।
ਅੱਛੇ ਵਾਲੀ।
ਅੱਛੇ ਵਾਲੀ ਸਾਡੇ ਹਰੇ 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 ਇਹ
ਲੈ
ਹਾਂ, ਤੁਸੀਂ ਜਾਓ, ਲਓ ਜੀ।
ਗੁੱਡ ਬਈ।
ਲਓ ਵੀ ਲੱਡੂ ਥੋੜਾ ਹੈਪੀ ਆ, ਲੱਡੂ ਫੋਟੋ ਕਰ। ਓਕੇ, ਲਓ ਬਾਈ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਸਪੈਸ਼ਲੀ ਮੂਮੈਂਟ ਹੈ ਪਤਾ ਸਾਡੀ। ਲੱਡੂ, ਐਂ ਲੱਗ ਰਿਹਾ ਤੁਸੀਂ ਤਿੰਨੋਂ ਜਣੇ ਵੀ ਜਿਵੇਂ ਪੂਰਾ ਆਪਣਾ ਸਟਾਫ ਹੁੰਦਾ ਨਾ,
ਤੇ ਇੱਥੇ ਕਰ ਦੇ ਇੱਕ ਮਿੰਟ।
ਜਿਵੇਂ ਐਸ ਐਸ ਮਹੀਨੇ ਗੁੱਡ ਅਚੀਵਮੈਂਟ ਕੀਤੀ ਹੁੰਦੀ ਨਾ ਲੱਡੂ ਨੇ, ਜ਼ਿਆਦਾ ਪੀਜ਼ੇ ਖਵਾ ਕੇ।
ਮਾਰੇ।
ਓਕੇ, ਲਓ ਜੀ, ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਔਰ ਇਹ ਬਲੌਗ ਕਰਨ ਲੱਗੇ ਹਾਂ ਖਤਮ। ਮਿਲਾਂਗੇ ਅਗਲੇ ਦਿਨ ਨਵੇਂ ਬਲੌਗ ਦੇ ਨਾਲ। ਬਹੁਤ ਬਹੁਤ ਧੰਨਵਾਦ।